ਇੱਕ ਆਕਟੇਵ ਦੇ ਵਿੱਚ, ਯਾਨੀ ਕਿ ਇੱਕ ਸਪਤਕ ਦੇ ਵਿੱਚ ਕੁੱਲ ਸੁਰ ਹੁੰਦੇ ਆ 12। 12 ਦੇ 12 ਸੁਰਾਂ ਨੂੰ ਆਪਾਂ ਸਾ ਮੰਨ ਕੇ ਕਿਸ ਤਰ੍ਹਾਂ ਰਿਆਜ਼ ਕਰਨਾ ਹੈ, ਆਓ ਇਸ ਵੀਡੀਓ ਦੇ ਵਿੱਚ ਦੇਖਦੇ ਹਾਂ। ਵੀਡੀਓ ਜੇ ਚੰਗੀ ਲੱਗੀ ਤਾਂ ਇਹਨੂੰ ਅੱਗੇ ਦੀ ਅੱਗੇ ਸਾਰਿਆਂ ਤੱਕ ਸ਼ੇਅਰ ਵੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੋਲੋ ਕਰਿਓ। ਆਓ ਲੈਸਨ ਵੱਲ ਵਧਦੇ ਹਾਂ। ਆਪਾਂ ਸਭ ਤੋਂ ਪਹਿਲਾਂ G sharp ਨੂੰ ਆਪਣਾ ਸਾ ਮੰਨਾਂਗੇ। ਸੋ ਇਸ ਤਰ੍ਹਾਂ, ਸਾ ਰੇ ਗਾ ਮਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। ਸੋ ਇਸ ਤਰ੍ਹਾਂ ਆਪਾਂ ਪਹਿਲਾਂ G sharp ਨੂੰ ਸਾ ਮੰਨਿਆ, ਫਿਰ A ਨੂੰ ਸਾ ਮੰਨਿਆ। ਹੁਣ ਆਪਾਂ A sharp ਨੂੰ ਸਾ ਮੰਨਾਂਗੇ। ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। ਹੁਣ B ਤੋਂ ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। ਹੁਣ C ਤੋਂ ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। C sharp, ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। D ਤੋਂ ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। D sharp ਤੋਂ ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। E ਤੋਂ ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। F ਤੋਂ ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। F sharp ਤੋਂ ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। G ਤੋਂ ਸਾ ਰੇ ਗਾ ਮਾ ਪਾ ਮਾ ਗਾ ਰੇ ਸਾ। ਇਸ ਤਰ੍ਹਾਂ ਤੁਸੀਂ ਇਹਨਾਂ 12 ਦੇ 12 ਸੁਰਾਂ ਦੀ ਪ੍ਰੈਕਟਿਸ ਕਰਕੇ ਕਿਸੇ ਵੀ ਸੁਰ ਨੂੰ ਆਪਣਾ ਸਾ ਮੰਨ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਦੇ ਅੱਗੇ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।